ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਂਗਰਸ ਪਾਰਟੀ ਵਿੱਚ ਸਭ ਕੁਝ ਠੀਕ ਨਹੀਂ। ਕਾਂਗਰਸ ਪਾਰਟੀ ਦਾ ਆਪਸੀ ਅੰਦਰੂਨੀ ਕਾਟੋ ਕਲੇਸ਼ ਜੱਗ ਜ਼ਾਹਿਰ ਹੋ ਰਿਹਾ ਹੈ। ਪੰਜਾਬ ਦੇ ਲੋਕ ਸੋਚ ਰਹੇ ਨੇ ਕਿ ਕਾਂਗਰਸ ਪਾਰਟੀ ਦੇ ਵੱਡੇ ਆਗੂ ਇੱਕ ਦੂਜੇ ਦੇ ਹੱਕ ਦੇ ਵਿੱਚ ਨਹੀਂ ਖੜਦੇ, ਇੱਕ ਦੂਜੇ ਦੀ ਸਾਈਡ ਨਹੀਂ ਲੈਂਦੇ, ਤੇ ਫਿਰ ਇਹ ਆਪਣੇ ਵੋਟਰਾਂ ਦੇ ਨਾਲ, ਆਪਣੇ ਕੇਡਰਾਂ ਦੇ ਨਾਲ ਕਿਵੇਂ ਖੜਨਗੇ? ਕਾਂਗਰਸ ਪਾਰਟੀ ਦੀ ਹਾਈ ਕਮਾਨ ਦੀ ਅੱਖ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ। ਬਿਹਾਰ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਹਾਰੀ, ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਹਾਰੀ, ਇੱਕ ਸੀਟ ਵੀ ਨਹੀਂ ਮਿਲੀ, ਅਤੇ ਹਰਿਆਣਾ ਦੇ ਵਿੱਚ ਵੀ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਹਾਰੀ। ਇੱਕ ਸਟੇਜ ਉੱਤੇ ਇਕੱਠੇ ਨਾ ਹੋਣਾ, ਪਾਰਟੀ ਬਾਜੀ ਬਣਾ ਕੇ ਬੈਠ ਜਾਣਾ, ਪਾਰਟੀ ਦਾ ਧੜਿਆਂ ਦੇ ਵਿੱਚ ਵੰਡਿਆ ਜਾਣਾ, ਤੇ ਲੇਕਿਨ ਰਾਹੁਲ ਗਾਂਧੀ ਕਹਿੰਦੇ ਨੇ ਕਿ ਧੜਾ ਬਿਲਕੁਲ ਮੈਨੂੰ ਬਰਦਾਸ਼ਤ ਨਹੀਂ। ਇੱਧਰ ਧਾਰਮਿਕ ਸਮਾਗਮ ਕਰਵਾ ਕੇ, ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਆਪਣੇ ਲੜਕੇ ਦੇ ਜਨਮ ਦਿਨ ਤੇ Charanjit Singh Channi ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਦੇ ਵਿੱਚ ਟੋਟਲ ਇੱਕ ਸੌ ਸਤਾਰਾਂ ਹਲਕੇ ਨੇ। ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਸੌ ਹਲਕਾ ਇੰਚਾਰਜਾਂ ਵੱਲੋਂ Charanjit Singh Channi ਦੇ ਘਰ ਦੇ ਵਿੱਚ ਸ਼ਿਰਕਤ ਕੀਤੀ ਗਈ। ਪ੍ਰਤਾਪ ਸਿੰਘ ਬਾਜਵਾ ਵੀ ਸੀ, Raja Warring ਵੀ ਸੀ, Charanjit Singh Channi ਦੇ ਹੋਰ ਚਾਹਣ ਵਾਲੇ ਲੋਕ ਵੀ ਉੱਥੇ ਸੀ ਜਿਹੜੇ ਮੌਜੂਦਾ ਹਲਕਾ ਇੰਚਾਰਜ ਨੇ। ਸੁਖਜਿੰਦਰ ਸਿੰਘ ਰੰਧਾਵਾ ਤੇ ਮੁਹੰਮਦ ਸਦੀਕ ਹੋਣਾਂ ਵੱਲੋਂ ਵੀ ਸ਼ਿਰਕਤ ਕੀਤੀ ਗਈ। ਤੇ ਚੰਨੀ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਕਹਿ ਦਿੱਤਾ ਕਿ ਵੀ ਆਰ ਯੂਨਾਈਟਿਡ, ਅਸੀਂ ਇਕੱਠੇ ਹਾਂ, ਲੇਕਿਨ ਅੰਦਰੋਂ ਅੰਦਰੀ ਹਾਲੇ ਵੀ ਮਤਭੇਦ, ਅੰਦਰੋਂ ਅੰਦਰੀ ਹਾਲੇ ਵੀ ਕਾਟੋ ਕਲੇਸ਼, ਯਾਨੀ ਕਿ ਕੋਈ ਕਹਿੰਦਾ ਪ੍ਰਧਾਨਗੀ, ਕੋਈ ਕਹਿੰਦਾ ਹੈ ਮੁੱਖ ਮੰਤਰੀ ਦਾ ਚਿਹਰਾ। ਹਾਲਾਂਕਿ ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਹੁੰਦੇ ਨੇ ਕਿ ਪਹਿਲਾਂ ਭਾਈ ਅਸੀਂ ਸੱਠ ਐਮਐਲਏ ਤਾਂ ਜਿਤਾਈਏ, ਸੱਠ ਸਾਡੇ ਵਿਧਾਇਕ ਬਣਨਗੇ, ਫਿਰ ਅਸੀਂ ਸੋਚਾਂਗੇ ਕਿ ਮੁੱਖ ਮੰਤਰੀ ਕਿਹਨੇ ਬਣਨਾ ਹੈ, ਡਿਪਟੀ ਸੀਐਮ ਕਿਹਨੇ ਬਣਨਾ ਹੈ ਅਤੇ ਮੰਤਰੀ ਕਿਹਨੇ ਬਣਨਾ ਹੈ। ਉਹਨਾਂ ਕਿਹਾ ਪਹਿਲਾਂ ਸਭ ਤੋਂ ਵੱਡਾ ਕੰਮ ਹੈ ਕਿ ਜਿਹੜਾ ਹੈ ਬਹੁਮਤ ਹਾਸਲ ਕਰਨਾ। ਸੁਖਜਿੰਦਰ ਸਿੰਘ ਰੰਧਾਵਾ ਦੀ ਵੀ ਗੱਲ ਸਹੀ ਹੈ, ਗੱਲ ਸਹੀ ਹੈ ਕਾਂਗਰਸ ਪਾਰਟੀ ਦੇ ਸਾਰੇ ਹੀ ਵੱਡੇ ਆਗੂਆਂ ਦੀ, ਕਿਉਂਕਿ ਇੱਕ ਅਨਾਰ ਤੇ ਸੌ ਬਿਮਾਰ ਵਾਲੀ ਗੱਲ ਹੈ। ਇੱਧਰ Raja Warring ਨੇ ਕਹਿੰਦੇ ਨੇ ਚਾਲ ਚੱਲ ਦਿੱਤੀ ਹੈ। Raja Warring ਨੇ ਜਿਹੜਾ ਹੈ ਕਹਿੰਦੇ ਨੇ ਗੇਮ ਘੁਮਾ ਦਿੱਤੀ ਹੈ। ਇਸ ਕਰਕੇ Charanjit Singh Channi ਨੂੰ ਨਾ ਤੇ ਪ੍ਰਧਾਨ ਨਾ ਤੇ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇਗਾ, ਕਿਉਂਕਿ Raja Warring ਹੋਣਾਂ ਵੱਲੋਂ ਹੀ ਰਿਪੋਰਟ ਭੇਜੀ ਜਾਂਦੀ ਹੈ ਕਿ ਭਾਈ ਇਹ ਤਾਂ ਧਾਰਮਿਕ ਧਾਰਮਿਕ ਪ੍ਰੋਗਰਾਮ ਸੀ, ਜੇ ਸਹੀ ਮਾਇਨੇ ਦੇ ਵਿੱਚ ਇੱਕ ਸਿਆਸੀ ਪ੍ਰੋਗਰਾਮ ਕਰਾ ਕੇ ਦੇਖੋ ਕਿ Charanjit Singh Channi ਦੇ ਹੱਕ ਵਿੱਚ ਕਿੰਨੇ ਕੁ ਇੰਚਾਰਜ ਖੜਦੇ ਨੇ, ਕਿੰਨੇ ਕੁ ਜਿੱਤੇ ਹੋਏ ਵਿਧਾਇਕ, ਹਾਰੇ ਹੋਏ ਉਮੀਦਵਾਰ, ਕਿੰਨੇ ਕੁ ਜਿੱਤੇ ਹੋਏ ਸਾਂਸਦ ਖੜਦੇ ਨੇ, ਫਿਰ ਪਤਾ ਲੱਗੇਗਾ। ਕਿਉਂਕਿ ਅੰਦਰੋਂ ਅੰਦਰੀ ਚਾਹੇ ਉਹ Raja Warring ਹੈ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੈ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੈ, ਅੰਦਰੋਂ ਅੰਦਰੀ ਆਪੋ ਆਪਣੇ ਪੱਧਰ ਤੇ ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਨ ਦੇ ਸਾਹਮਣੇ ਕਿ ਮੈਂ ਫਿੱਟ ਹਾਂ ਪ੍ਰਧਾਨਗੀ ਵਾਸਤੇ, ਮੈਂ ਫਿੱਟ ਹਾਂ ਮੁੱਖ ਮੰਤਰੀ ਦੇ ਚਿਹਰੇ ਵਾਸਤੇ। ਪ੍ਰਧਾਨ ਵੀ ਇੱਕ ਬਣਨਾ ਹੈ ਤੇ ਮੁੱਖ ਮੰਤਰੀ ਵੀ ਇੱਕ ਬਣਨਾ ਹੈ। ਪੰਜਾਬ ਦੇ ਮੁੱਖ ਪੰਜਾਬ ਦੇ ਜਿੰਨੇ ਵੀ ਵੱਡੇ ਆਗੂ ਨੇ, ਉਹ ਕਨਵਿੰਸ ਨਹੀਂ ਕੀਤੇ ਜਾ ਰਹੇ, ਏਕਤਾ ਉਹਨਾਂ ਦੇ ਵਿੱਚ ਨਹੀਂ ਹੈ, ਯੂਨਾਈਟਿਡ ਨਹੀਂ ਕੀਤੇ ਜਾ ਰਹੇ। ਬੜੀ ਵਾਰ ਕੋਸ਼ਿਸ਼ ਕੀਤੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ, ਵਨ ਟੂ ਵਨ ਮੀਟਿੰਗਾਂ ਵੀ ਕੀਤੀਆਂ ਗਈਆਂ, ਗੈਟ ਟੂਗੇਦਰ ਵੀ ਮੀਟਿੰਗਾਂ ਕੀਤੀਆਂ ਗਈਆਂ। ਇਸ ਦੇ ਬਾਵਜੂਦ ਪੰਜਾਬ ਸਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਦਬਦਬਾ ਬਣਾਉਣਾ ਚਾਹੁੰਦੀ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ, ਕਿਉਂਕਿ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਇਹ ਸੋਚਦੀ ਹੈ ਕਿ ਗਰਾਊਂਡ ਲੈਵਲ ਤੋਂ ਉਮੀਦਵਾਰਾਂ ਨੂੰ ਉਮੀਦਵਾਰਾਂ ਨੂੰ, ਹਲਕਾ ਇੰਚਾਰਜਾਂ ਨੂੰ ਅਤੇ ਕੇਡਰ ਨੂੰ ਮਜ਼ਬੂਤ ਕੀਤਾ ਜਾਵੇ। Charanjit Singh Channi ਦੇ ਖਿਲਾਫ Raja Warring ਹੁੰਦੇ ਨੇ ਜਾਂ ਨਹੀਂ ਹੁੰਦੇ, ਜੇਕਰ Charanjit Singh Channi ਨੂੰ ਪ੍ਰਧਾਨ ਬਣਾਇਆ ਜਾਂਦਾ ਹੈ, ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਂਦਾ ਹੈ, ਕਿੰਨੇ ਕੁ ਕਾਂਗਰਸ ਪਾਰਟੀ ਦੇ ਆਗੂ ਉਸ ਦੇ ਹੱਕ ਵਿੱਚ ਖੜਦੇ ਨੇ, ਕਿੰਨੇ ਕੁ ਨਹੀਂ ਖੜਦੇ, ਇਹ ਕੁਝ ਹੀ ਦਿਨਾਂ ਵਿੱਚ ਪਤਾ ਲੱਗੇਗਾ। ਧੰਨਵਾਦ।